ਬੜਾ ਇੱਕ ਸੰਯੋਜਿਤ, ਮੈਂ ਕਹਿੰਦਾ ਪ੍ਰੀ ਪਲਾਨ ਕਰਕੇ ਇਹ ਸਾਡੇ ਤੇ ਲਾਗੂ ਕੀਤਾ ਗਿਆ। ਉਹਦਾ ਕਾਰਨ ਇਹ ਹੈ ਕਿ ਦੇਖੋ, ਲੜਾਈ ਜਿਹੜੀ ਹੈ ਨਾ, ਉਹ ਕਿਸੇ ਨੂੰ ਕੌਮੀ ਤੌਰ ਦੇ ਉੱਪਰ ਸ਼ਿਕਸਤ ਦੇਣ ਦੀ ਹੈ, ਕੌਮੀ ਤੌਰ ਦੇ ਉੱਪਰ।
ਹੂੰ
ਜਿਵੇਂ ਅਸੀਂ ਆਮ ਕਹਿੰਦੇ ਨੇ ਆ ਵੀ ਬਾਬਾ ਬੰਦਾ ਸਿੰਘ ਬਹਾਦਰ, ਸ਼ਹੀਦ ਬਾਬਾ ਬੰਦਾ ਸਿੰਘ ਜੀ ਬਹਾਦਰ, ਪਰ ਦੂਸਰੇ ਦੂਸਰੇ ਪਾਸੇ ਇਹਨਾਂ ਹੀ ਸਰਕਾਰਾਂ ਨੇ ਇਦਾਂ ਦੇ ਪ੍ਰੋਗਰਾਮ ਕਰਕੇ ਉਹਨੂੰ ਵੀਰ ਬੈਰਾਗੀ ਬਣਾਇਆ।
ਹੂੰ ਹੂੰ
ਹੁਣ ਉਹਦੇ ਤੇ ਕਿੰਨੀ ਅਸੀਂ ਲੜਾਈ ਲੜੀ, ਕਿੰਨਾ ਅਸੀਂ ਜੱਦੋ ਜਹਿਦ ਕੀਤੀ ਵੀ ਨਹੀਂ ਜੀ, ਉਹ ਬਾਬਾ ਬੰਦਾ ਸਿੰਘ ਬਹਾਦਰ ਸਨ, ਪਰ ਲੋਕ ਅੱਜ ਮੰਨਣ ਨੂੰ ਤਿਆਰ ਨਹੀਂ। ਬਹੁਤੇ ਲੋਕ ਜਿਹੜੇ ਸਰਕਾਰੀ ਪਨਾਹਗਰਦੀ 'ਚ ਰਹਿੰਦੇ ਨੇ, ਉਹ ਕਹਿੰਦੇ ਨਹੀਂ ਜੀ, ਉਹ ਵੀਰ ਬੈਰਾਗੀ ਸੀ।
ਹੂੰ
ਸੇਮ ਇਸੇ ਤਰ੍ਹਾਂ ਇਹ ਸਾਈਕੋਲੋਜੀਕਲੀ ਅਟੈਕ ਆ। ਅਸੀਂ ਕਹਿੰਦੇ ਹਾਂ ਵੀ ਸਾਡੇ ਬਾਬੇ ਨੇ, ਸਾਡੇ ਵਾਸਤੇ ਬੜੇ ਮਾਣ ਦੀ ਗੱਲ ਆ, ਔਰ ਇਹ ਗੁਰੂ ਸਾਹਿਬ ਦੇ ਪੁੱਤਰ ਨੇ ਤੇ ਇਹ ਬੜੇ ਹਾਜ਼ਰ ਜਵਾਬ ਸੀ, ਬੜੇ ਯੋਧੇ ਸੀਗੇ, ਬੜੇ ਬਹਾਦਰ ਸੀ, ਬੜੇ ਇੰਟੈਲੈਕਚੁਅਲ ਸੀਗੇ।
ਹੂੰ ਹੂੰ ਹੂੰ
ਉਹਨਾਂ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਯਾਦ ਕਰਨ ਦਾ ਇੱਕ ਇੱਕੋ ਇੱਕ ਹੱਲ ਹੈ ਕਿ ਇਹ ਮਨੋਵਿਗਿਆਨਿਕ ਅਟੈਕ ਹੈ, ਔਰ ਅਸੀਂ ਮਨੋਵਿਗਿਆਨਿਕ ਅਟੈਕ ਨੂੰ ਟੈਕਲ ਕਿਵੇਂ ਕਰਨਾ, ਅਸੀਂ ਕਰ ਨਹੀਂ ਪਾ ਰਹੇ। ਆਜ਼ਾਦ ਹਸਤੀ ਦੀ ਪ੍ਰਤੀਕ ਨੇ ਸਾਹਿਬਜ਼ਾਦੇ, ਪਰ ਜਦੋਂ ਅਸੀਂ ਉਹਨਾਂ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਯਾਦ ਕਰਾਂਗੇ ਤੇ ਉਹ ਫਿਰ ਉਹ ਜਿਹੜਾ ਸਵਰਨਟੀ ਦਾ ਕਨਸੈਪਟ ਹੈ, ਜੋ ਸਾਹਿਬਜ਼ਾਦਿਆਂ ਦਾ ਮੀਨਿੰਗ ਹੈ, ਉਹ ਬਦਲ ਜਾਂਦਾ। ਇਹ ਆਉਣ ਵਾਲਾ ਫਿਊਚਰ ਜਦੋਂ ਆਏਗਾ ਨਾ, ਦਸ ਸਾਲ ਪੰਦਰਾਂ ਸਾਲ ਬਾਅਦ, ਸਾਡੇ ਬੱਚੇ ਕਹਿਣਗੇ ਮੈਨੇ ਤਾਂ ਵੀਰ ਬਾਲ ਦਿਵਸ ਪੇ ਜਾਣਾ ਹੈ, ਉਹ ਸਾਹਿਬਜ਼ਾਦਿਆਂ ਦਾ ਨਾਮ ਨਫਰੀ ਹੁੰਦਾ ਜਾਏਗਾ, ਯਾਨੀ ਘਟਦਾ ਜਾਏਗਾ। ਇਹਦੇ 'ਚ ਕਨਸੈਪਟ ਬੜਾ ਕਲੀਅਰ ਹੈ। ਜੇ ਵੱਡੇ ਸਾਹਿਬਜ਼ਾਦੇ ਸੀ ਕਹਿੰਦਾ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ, ਅਸੀਂ ਉਹਨਾਂ ਨੂੰ ਕਦੀ ਬਾਲ ਨਹੀਂ ਕਿਹਾ, ਅਸੀਂ ਬਾਬਾ ਕਹਿ ਕੇ ਸੰਬੋਧਨ ਕਰਨੇ ਆ। ਉਹਦਾ ਕਾਰਨ ਹੈ ਵੱਡੇ ਸਾਹਿਬਜ਼ਾਦੇ ਲੜੇ ਨੇ ਤੇ ਛੋਟੇ ਖੜੇ ਨੇ। ਇਹ ਬੜਾ ਵੱਡਾ ਕਨਸੈਪਟ ਆ। ਲੜ ਕੇ ਅਸੀਂ ਭੱਜੇ ਨਹੀਂ, ਅਸੀਂ ਲੜ ਕੇ ਸ਼ਹੀਦੀਆਂ ਦਿੱਤੀਆਂ ਤੇ ਖੜ ਕੇ ਸ਼ਹੀਦੀਆਂ ਦਿੱਤੀਆਂ।
ਅਸੀਂ ਖੜਨਾ ਵੀ ਜਾਣਦੇ ਹਾਂ, ਲੜਨਾ ਵੀ ਜਾਣਦੇ ਹਾਂ।
ਲੜਨਾ ਵੀ ਜਾਣਦੇ। ਇਹ ਗੱਲ ਅਸੀਂ ਇਸ ਵੀਰ ਬਾਲ ਦਿਵਸ 'ਚ ਖਤਮ ਕਰਤੀ ਅਸੀਂ। ਵੀ ਮੈਨੂੰ ਲੱਗਦਾ ਵੀ ਐਸਜੀਪੀਸੀ ਹੋ ਗਈ, ਹਰਿਆਣਾ ਕਮੇਟੀ ਹੋ ਗਈ ਜਾਂ ਦਿੱਲੀ ਕਮੇਟੀ ਹੋ ਗਈ, ਇਸ ਟਾਈਮ ਵੱਡੀਆਂ ਸੰਸਥਾਵਾਂ ਨੇ, ਮੈਨੂੰ ਲੱਗਦਾ ਨਹੀਂ ਉਹ ਸਰਕਾਰ ਨੂੰ ਨਾਰਾਜ਼ ਕਰਨਾ ਚਾਹੁੰਦੇ, ਮੈਨੂੰ ਤਾਂ ਐਂ ਲੱਗਦਾ।
ਸਤਿ ਸ੍ਰੀ ਅਕਾਲ ਜੀ, ਪੰਜਾਬ ਨਿਊਜ਼ ਦੇਖ ਰਹੇ ਹੋ ਤੇ ਮੈਂ ਆ ਸੁਖਵੀਰ ਸਿੰਘ ਚੈਣਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਤੇ ਅਨੇਕਾਂ ਸਿੰਘਾਂ ਸਿੰਘਣੀਆਂ ਨੂੰ ਸਮਰਪਿਤ ਪੂਰਾ ਇੱਕ ਹਫ਼ਤਾ ਬਾਈ ਤੋਂ ਲੈ ਕੇ ਅਠਾਈ ਦਸੰਬਰ ਤੱਕ ਦਾ ਹਰ ਇੱਕ ਸਿੱਖ ਨੇ ਆਪੋ ਆਪਣੀ ਥਾਂ ਉੱਤੇ ਬੈਠ ਕੇ ਆਪੋ ਆਪਣੇ ਯਤਨਾਂ ਦੇ ਨਾਲ ਗੁਰੂ ਕੇ ਲਾਲਾਂ ਦੀ ਸ਼ਹੀਦੀ ਨੂੰ ਯਾਦ ਕੀਤਾ, ਉਹਨਾਂ ਨੂੰ ਸਮਰਪਿਤ ਆਪਣਾ ਸਮਾਂ ਕੀਤਾ। ਵੱਖ-ਵੱਖ ਧਿਰਾਵਾਂ ਦੇ ਵੱਲੋਂ ਵੀ ਵੱਖ-ਵੱਖ ਜਿਹੜੀਆਂ ਨੇ ਉਹ ਜਥੇਬੰਦੀਆਂ ਦੇ ਵੱਲੋਂ ਦਿਹਾੜੇ ਮਨਾਏ ਗਏ। ਇੱਕ ਪਾਸੇ ਜੋ ਸਾਡਾ ਰਵਾਇਤੀ ਤਰੀਕਾ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਯਾਦ ਕਰਨ ਦਾ, ਉਹ ਰਿਹਾ, ਤੇ ਦੂਜੇ ਪਾਸੇ ਬਾਲ ਵੀਰ ਦਿਵਸ ਵੀ ਮਨਾਇਆ ਜਾਂਦਾ ਹੈ।
ਬਾਲ ਵੀਰ ਦਿਵਸ ਜਦੋਂ ਤੋਂ ਇਹ ਨਾਮ ਐਲਾਨ ਹੋਇਆ, ਉਦੋਂ ਤੋਂ ਹੀ ਇਹ ਨਾਮ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਵੱਖ-ਵੱਖ ਜਿਹੜੇ ਸਿੱਖ ਚਿੰਤਕ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਵੀ ਉਹ ਬਾਲ ਨਹੀਂ ਸਨ, ਉਹ ਸਾਡੇ ਬਾਬੇ ਸਨ। ਜਦੋਂ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਕਰਕੇ ਨਾਮ ਯਾਦ ਕਰਦੇ ਹਾਂ, ਫਿਰ ਉਹਨਾਂ ਦੇ ਯਾਦ ਨੂੰ ਸਮਰਪਿਤ ਜਿਹੜੇ ਸਮਾਗਮ ਕਰਾਏ ਜਾਂਦੇ ਨੇ ਉਹਨਾਂ ਵਿੱਚ ਬਾਲ ਵੀਰ ਕਿਉਂ ਕਿਹਾ ਜਾਂਦਾ ਹੈ? ਸੋ ਇਹ ਆਪਾਂ ਸਾਰੀ ਗੱਲਬਾਤ ਆਪਾਂ ਕਰਾਂਗੇ ਜੀ। ਅੱਜ ਸਾਡੇ ਨਾਲ ਨੇ ਉੱਘੇ ਸਿੱਖ ਚਿੰਤਕ ਐਡਵੋਕੇਟ ਅੰਗਰੇਜ਼ ਸਿੰਘ ਜੀ ਪੰਨੂ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਸਾਰੀ ਗੱਲਬਾਤ ਉਹਨਾਂ ਨਾਲ ਆਪਾਂ ਕਰਦੇ ਹਾਂ। ਪੰਨੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਨੂ ਸਾਹਿਬ, ਇੱਕ ਪਾਸੇ ਰਵਾਇਤੀ ਜਿਹੜਾ ਸਾਡੇ ਬਾਬੇ ਨੇ, ਕਿਉਂਕਿ ਉਹਨਾਂ ਦੀ ਕਰਨੀ ਬਾਬਿਆਂ ਵਾਲੀ ਹੈ, ਪਰ ਦੂਜੇ ਪਾਸੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਬਾਲ ਵੀਰ ਦਿਵਸ ਦੇ ਤੌਰ ਤੇ ਯਾਦ ਕੀਤਾ ਜਾਂਦਾ ਹੈ। ਕੀ ਲੱਗਦਾ ਤੁਹਾਨੂੰ?
ਬਿਲਕੁਲ ਬਹੁਤ ਗੰਭੀਰ ਵਿਸ਼ਾ ਹੈ, ਬੜਾ ਇੱਕ ਸੰਯੋਜਿਤ, ਮੈਂ ਕਹਿੰਦਾ ਪ੍ਰੀ ਪਲਾਨ ਕਰਕੇ ਇਹ ਸਾਡੇ ਤੇ ਲਾਗੂ ਕੀਤਾ ਗਿਆ। ਉਹਦਾ ਕਾਰਨ ਇਹ ਹੈ ਕਿ ਦੇਖੋ, ਲੜਾਈ ਜਿਹੜੀ ਹੈ ਨਾ ਉਹ ਕਿਸੇ ਨੂੰ ਕੌਮੀ ਤੌਰ ਦੇ ਉੱਪਰ ਸ਼ਿਕਸਤ ਦੇਣ ਦੀ ਹੈ। ਕੌਮੀ ਤੌਰ ਦੇ ਉੱਪਰ ਕੀ ਹੁੰਦਾ, ਲੜਾਈ ਤਿੰਨ ਤਰ੍ਹਾਂ ਨਾਲ ਲੜੀ ਜਾਂਦੀ ਹੈ।
ਹੂੰ
ਇੱਕ ਹੁੰਦੀ ਫਿਜ਼ੀਕਲੀ ਹੱਥੋਂ ਹੱਥੀ ਲੜਾਈ, ਦੂਜਾ ਹੁੰਦਾ ਇਕਨੋਮਿਕਲੀ ਤਰੀਕੇ ਨਾਲ, ਤੀਜਾ ਹੁੰਦਾ ਮਨੋਵਿਗਿਆਨਿਕ ਤਰੀਕੇ ਨਾਲ। ਇਹ ਮਨੋਵਿਗਿਆਨਿਕ ਹਮਲਾ ਸਿੱਖਾਂ ਦੇ ਉੱਪਰ ਉਹ ਕਿਵੇਂ ਹੈ, ਇਹਦਾ ਐਗਜ਼ਾਮਪਲ ਹੈ ਬਹੁਤ ਵੱਡਾ। ਜਿਵੇਂ ਅਸੀਂ ਆਮ ਕਹਿ ਦਿੰਦੇ ਹਾਂ ਵੀ ਬਾਬਾ ਬੰਦਾ ਸਿੰਘ ਬਹਾਦਰ, ਸ਼ਹੀਦ ਬਾਬਾ ਬੰਦਾ ਸਿੰਘ ਜੀ ਬਹਾਦਰ, ਪਰ ਦੂਸਰੇ ਦੂਸਰੇ ਪਾਸੇ ਇਹਨਾਂ ਹੀ ਸਰਕਾਰਾਂ ਨੇ ਇਦਾਂ ਦੇ ਪ੍ਰੋਗਰਾਮ ਕਰਕੇ ਉਹਨੂੰ ਵੀਰ ਬੈਰਾਗੀ ਬਣਾਇਆ। ਹੁਣ ਕੰਟਰ ਬਿਲਕੁਲ ਉਹ ਕੰਟਰੋਵਰਸੀਜ਼ ਹੋ ਗਿਆ ਸਿੱਖਾਂ ਵਾਸਤੇ।
ਬੰਦਾ ਸਿੰਘ ਬਹਾਦਰ ਤੋਂ ਵੀਰ ਬੈਰਾਗੀ।
ਹੁਣ ਉਹਦੇ ਤੇ ਕਿੰਨੀ ਅਸੀਂ ਲੜਾਈ ਲੜੀ, ਕਿੰਨਾ ਅਸੀਂ ਜੱਦੋ ਜਹਿਦ ਕੀਤੀ ਵੀ ਨਹੀਂ ਜੀ ਉਹ ਬਾਬਾ ਬੰਦਾ ਸਿੰਘ ਬਹਾਦਰ ਸਨ, ਪਰ ਲੋਕ ਅੱਜ ਮੰਨਣ ਨੂੰ ਤਿਆਰ ਨਹੀਂ। ਬਹੁਤੇ ਲੋਕ ਜਿਹੜੇ ਸਰਕਾਰੀ ਪਨਾਹਗਰਦੀ 'ਚ ਰਹਿੰਦੇ ਨੇ ਉਹ ਕਹਿੰਦੇ ਨਹੀਂ ਜੀ ਉਹ ਵੀਰ ਬੈਰਾਗੀ ਸੀ। ਸੇਮ ਇਸੇ ਤਰ੍ਹਾਂ ਇਹ ਸਾਈਕੋਲੋਜੀਕਲੀ ਅਟੈਕ ਆ। ਜਦੋਂ ਅਸੀਂ ਸਾਹਿਬਜ਼ਾਦਿਆਂ ਨੂੰ ਸ਼ਹੀ ਯਾਦ ਕਰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਾਡੇ ਬਾਬੇ ਨੇ, ਸਾਡੇ ਵਾਸਤੇ ਬੜੇ ਮਾਣ ਦੀ ਗੱਲ ਆ, ਔਰ ਇਹ ਗੁਰੂ ਸਾਹਿਬ ਦੇ ਪੁੱਤਰ ਨੇ ਤੇ ਇਹ ਬੜੇ ਹਾਜ਼ਰ ਜਵਾਬ ਸੀ, ਬੜੇ ਯੋਧੇ ਸੀਗੇ, ਬੜੇ ਬਹਾਦਰ ਸੀ, ਬੜੇ ਇੰਟੈਲੈਕਚੁਅਲ ਸੀਗੇ। ਉਹਨਾਂ ਆਪਣਾ ਆਪ ਹੀ ਵਾਰ ਦਿੱਤਾ। ਇਸ ਤੋਂ ਵੱਡੀ ਇੰਟੈਲੈਕਚੁਅਲਿਟੀ ਨਹੀਂ ਹੁੰਦੀ ਇੱਕ ਗੱਲ ਪਿੱਛੇ ਆਪਣਾ ਆਪ ਵਾਰ ਦੇਣਾ, ਕੋਈ ਛੋਟੀ ਗੱਲ ਨਹੀਂ ਹੁੰਦੀ। ਉਹਨਾਂ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਯਾਦ ਕਰਨ ਦਾ ਇੱਕ ਇੱਕੋ ਇੱਕ ਹੱਲ ਹੈ ਕਿ ਇਹ ਮਨੋਵਿਗਿਆਨਿਕ ਅਟੈਕ ਹੈ, ਔਰ ਅਸੀਂ ਮਨੋਵਿਗਿਆਨਿਕ ਅਟੈਕ ਨੂੰ ਟੈਕਲ ਕਿਵੇਂ ਕਰਨਾ, ਅਸੀਂ ਕਰ ਨਹੀਂ ਪਾ ਰਹੇ। ਈਵਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਸਾਹਿਬਜ਼ਾਦਾ ਵਰਡ ਆ ਉਹ ਕਿੱਥੋਂ ਆਇਆ? What is the meaning of Sahibzada? Sahibzada word Persian language ਤੋਂ ਆਇਆ ਸਾਡੇ 'ਚ। ਸਾਹਿਬ ਮੈਨੇ ਮਾਲਕ, ਜ਼ਾਦੇ ਮੈਨੇ ਉਹਦੇ ਪੁੱਤਰ, ਮਾਲਕ ਦੇ ਪੁੱਤਰ। ਕਿੱਡੀ ਵੱਡੀ ਫਿਲਾਸਫੀ ਗੁਰੂ ਸਾਹਿਬ ਨੇ ਦਿੱਤੀ, ਕਿੱਡੀ ਵੱਡੀ ਸਿੱਖ ਪੰਥ ਨੇ ਫਿਲਾਸਫੀ ਦਿੱਤੀ ਕੌਮ ਨੂੰ ਵੀ ਸਾਹਿਬ ਮੈਨੇ ਮਾਲਕ, ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ, ਸਿੱਖ ਪੰਥ ਦੇ ਵਾਲੀ ਨੇ, ਉਹ ਮਾਲਕ ਨੇ, ਉਹਨਾਂ ਦੇ ਪੁੱਤਰ। ਇੱਕ ਸਵਰਨਿਟੀ ਦਾ ਕਨਸੈਪਟ ਆ, ਆਜ਼ਾਦ ਹਸਤੀ ਦੀ ਪ੍ਰਤੀਕ ਨੇ ਸਾਹਿਬਜ਼ਾਦੇ। ਪਰ ਜਦੋਂ ਅਸੀਂ ਉਹਨਾਂ ਨੂੰ ਵੀਰ ਬਾਲ ਦਿਵਸ ਦੇ ਰੂਪ 'ਚ ਯਾਦ ਕਰਾਂਗੇ ਤੇ ਉਹ ਫਿਰ ਉਹ ਜਿਹੜਾ ਸਵਰਨਿਟੀ ਦਾ ਕਨਸੈਪਟ ਹੈ, ਜੋ ਸਾਹਿਬਜ਼ਾਦਿਆਂ ਦਾ ਮੀਨਿੰਗ ਹੈ, ਉਹ ਬਦਲ ਜਾਂਦਾ।
ਦੇਖੋ ਕਿੱਡਾ ਵੱਡਾ ਮਨੋਵਿਗਿਆਨਿਕ ਹਮਲਾ, ਤੇ ਸਿੱਖਾਂ ਨੂੰ ਪਤਾ ਨਹੀਂ ਲੱਗਿਆ।
ਇਹ ਥੋੜਾ ਜਿਹਾ ਹੋਰ ਇਹਨੂੰ ਦੱਸੋ, ਥੋੜਾ ਜਿਹਾ ਮੈਨੂੰ ਲੱਗਦਾ ਡਿਟੇਲ ਚ ਕਰੋ ਇਹਨਾਂ ਨੂੰ।
ਬਿਲਕੁਲ ਡਿਟੇਲ ਇਹ ਆ ਵੀ ਸਾਹਿਬਜ਼ਾਦਾ ਜਿਹੜਾ ਮੈਂ ਵਰਡ ਕਿਹਾ ਪਰਸ਼ੀਅਨ ਲੈਂਗੁਏਜ ਦਾ, ਇਹ ਨਹੀਂ ਉੱਥੇ ਹੀ ਆ ਰਿਹਾ ਮੈਂ ਉੱਥੇ।
ਨਹੀਂ ਉਹ ਤੇ ਠੀਕ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬਾਲਵੀਰ ਦਿਵਸ ਹੈ, ਇਹਦੇ 'ਚ ਤੁਹਾਨੂੰ ਤਕਲੀਫ ਕੀ ਹੈ?
ਮਨੋਵਿਗਿਆਨਿਕ ਮਨੋਵਿਗਿਆਨਿਕ ਹਮਲਾ, ਇਹ ਆਉਣ ਵਾਲਾ ਫਿਊਚਰ ਜਦੋਂ ਆਏਗਾ ਨਾ ਦਸ ਸਾਲ ਪੰਦਰਾਂ ਸਾਲ ਬਾਅਦ, ਸਾਡੇ ਬੱਚੇ ਕਹਿਣਗੇ ਮੈਨੇ ਤਾਂ ਵੀਰ ਬਾਲ ਦਿਵਸ ਪੇ ਜਾਣਾ ਹੈ। ਉਹ ਸਾਹਿਬਜ਼ਾਦਿਆਂ ਦਾ ਨਾਮ ਨਫਰੀ ਹੁੰਦਾ ਜਾਏਗਾ, ਯਾਨੀ ਘਟਦਾ ਜਾਏਗਾ। ਤੇ ਸਾਡੇ ਮਾਪਿਓ ਵੀ ਜਦੋਂ ਹੁਣ ਵੱਡੇ ਵੱਡੇ ਪਬਲਿਕ ਸਕੂਲ ਖੁੱਲ੍ਹ ਗਏ, ਉੱਥੇ ਸਾਡੇ ਕਕਾਰਾਂ ਤੇ ਵੀ ਮੈਂ ਬੈਨ ਆ, ਤੇ ਤੁਸੀਂ ਨਾਮ ਨੂੰ ਕਿਵੇਂ ਬਚਾਓਗੇ ਫਿਰ? ਇਹ ਬਹੁਤ ਵੱਡਾ ਸਵਾਲ ਹੈ ਸਿੱਖ ਚਿੰਤਕਾਂ ਵਾਸਤੇ। ਈਵਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਇਹਦੇ ਤੇ ਜ਼ਰੂਰ ਇੱਕ ਸਟੈਂਡ ਲੈ ਕੇ ਸੈਂਟਰ ਗਵਰਨਮੈਂਟ ਨੂੰ ਕਹਿਣ ਕਿ ਤੁਸੀਂ ਦਿਨ ਮਨਾਓ, ਸਾਨੂੰ ਕੋਈ ਇਤਰਾਜ਼ ਨਹੀਂਗਾ, ਪਰ ਉਸ ਦਿਨ ਦੇ ਵਿੱਚ ਤੁਸੀਂ ਰਾਸ਼ਟਰਵਾਦੀ ਨੀਤੀ ਨੂੰ ਨਾ ਅਪਣਾਓ, ਨੈਸ਼ਨਲਿਜ਼ਮ ਦੀ ਨੀਤੀ ਨੂੰ ਨਾ ਅਪਣਾਓ, ਜਿਹੜਾ ਸਿੱਖ ਕਲਚਰ ਉਹਨੂੰ ਅਪਣਾਓ। ਜਿਹੜਾ ਨੈਸ਼ਨਲਿਜ਼ਮ ਹੈ, ਜਿਹੜਾ ਨੇਸ਼ਨ ਦਾ ਸਿਧਾਂਤ ਹੈ, ਉਹ ਤੇ ਕਲੋਨੀਅਲ ਜਦੋਂ ਸਮਾਂ ਆਇਆ ਬ੍ਰਿਟਿਸ਼ ਦਾ, ਉਹ ਵੀਹਵੀਂ ਸਦੀ ਦੇ ਵਿੱਚ ਆਇਆ। ਪਹਿਲਾਂ ਤੇ ਕਲੋਨੀਅਲ ਦਾ ਸਿਸਟਮ ਹੀ ਨਹੀਂ ਸੀ ਕੋਈ, ਨੇਸ਼ਨ ਦਾ ਕਨਸੈਪਟ ਹੀ ਨਹੀਂ ਸੀ। ਜਿਹੜੀ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ, ਉਹ ਕੁਰਬਾਨੀ ਹਿਊਮਨ ਰਾਈਟਸ ਵਾਸਤੇ ਹੈ, ਫਸਟ ਟਾਈਮ। ਉਹ ਕਿਉਂ ਨਹੀਂ ਦੱਸੀ ਜਾਂਦੀ?
ਹੂੰ ਹੂੰ
ਮਾਨਵ ਅਧਿਕਾਰਾਂ ਵਾਸਤੇ ਕਿਵੇਂ ਹੈ? ਮੈਂ ਤੁਹਾਨੂੰ ਦੱਸ ਦੇਣਾ, ਜਦੋਂ ਔਰੰਗਜ਼ੇਬ ਨੇ ਕਹਿਤਾ ਵੀ ਕੋਈ ਵੀ ਰਾਜਾ ਜਿਹੜਾ ਹੈ ਉਹ ਘੋੜੇ ਨਹੀਂ ਰੱਖ ਸਕਦਾ, ਉਹ ਹੱਥ 'ਚ ਨੇਜਾ ਨਹੀਂ ਫੜ ਸਕਦਾ, ਉਹ ਨਗਾੜਾ ਨਹੀਂ ਵਜਾ ਸਕਦਾ, ਤੇ ਗੁਰੂ ਸਾਹਿਬ ਨੇ ਕਿਹਾ ਇਹ ਸਾਡੇ ਫੰਡਾਮੈਂਟਲ ਰਾਈਟਸ ਹੈ, ਮੈਂ ਵੀ ਰਾਜਾ, ਮੈਂ ਅਨੰਦਪੁਰ ਸਾਹਿਬ ਦਾ ਰਾਜਾ। ਇਹ ਮਾਖੋਵਾਲ ਸ਼ਹਿਰ ਸੀ, ਨਗਰ ਸੀਗਾ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਮੁੱਲ ਖਰੀਦ ਕੇ ਰਾਣੀ ਚੰਪਾ ਤੋਂ ਇੱਕ ਨਗਰ ਵਸਾਇਆ। ਇਹ ਰਾਜੇ ਸੀਗੇ ਉੱਥੋਂ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜੇ ਸੀਗੇ। ਜਦੋਂ ਰਾਜਿਆਂ ਦੇ ਉੱਪਰ ਸਖਤੀ ਕੀਤੀ ਤੇ ਮਹਾਰਾਜ ਕਹਿੰਦੇ ਮੈਂ ਨਹੀਂ ਮੰਨਦਾ। ਇਹ ਹਿਊਮਨ ਰਾਈਟਸ ਦੀ ਸਭ ਤੋਂ ਪਹਿਲੀ ਲੜਾਈ ਜਿਹੜੀ ਹੈ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸ਼ੁਰੂ ਕੀਤੀ, ਬਾਬਰ ਨੂੰ ਜਾਬਰ ਕਹਿ ਕੇ, ਤੇ ਉਸ ਲੜਾਈ ਨੂੰ ਖਤਮ ਕਰ ਰਹੇ ਨੇ, ਨਿਰਣਾਇਕ ਮੋੜ ਦੇ ਰਹੇ ਨੇ ਸਾਹਿਬਜ਼ਾਦੇ।
ਹੂੰ
ਅਸੀਂ ਭੁੱਲ ਜਾਂਦੇ ਹਾਂ। ਹੁਣ ਦੇਖੋ ਜਿੰਨਾ ਵੀ ਵਾਰ ਵੀਰ ਬਾਲ ਦਿਵਸ ਮਨਾਇਆ ਗਿਆ, ਉਹਦੇ 'ਚ ਇਤਿਹਾਸ ਨੂੰ ਨਫਰੀ ਕਿਵੇਂ ਕੀਤਾ ਗਿਆ, ਗੰਗੂ ਦਾ ਕਿਰਦਾਰ ਘਟਾਤਾ ਗਿਆ।
ਇੱਕ ਇੱਕ ਮੈਂ ਵਿਚਕਾਰ ਤੁਹਾਨੂੰ ਰੋਕ ਰਿਹਾ।
ਇੱਕ ਇੱਕ ਮੈਂ ਦੱਸਣਾ, ਇਹ ਮੈਂ ਇੱਥੇ ਆ ਰਿਹਾ, ਗੰਗੂ ਦਾ ਕਿਰਦਾਰ ਘਟਾਤਾ ਗਿਆ, ਉੱਥੇ ਲੈਤਾ ਕਿ ਮੁਗਲਾਂ ਨੇ ਕੀਤਾ ਸਭ ਕੁਝ। ਇਹ ਦੇਖੋ ਦੂਸਰਾ ਕੀ ਹੈ ਉੱਥੇ ਜਿਹੜਾ ਹੈ, ਜਿਹੜਾ ਇਹ ਕਰਕੇ ਉਸ ਤੋਂ ਬਾਅਦ ਬਹੁਤ ਸਾਰਾ ਸੁੱਚਾ ਨੰਦ ਦਾ ਕਿਰਦਾਰ ਘਟਾ ਕੇ ਸਿੱਧਾ ਵਜ਼ੀਰ ਖਾਨ ਤੇ ਲਾਏ। ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਦੱਸੋ ਨਾ। ਸੁੱਚਾ ਨੰਦ, ਗੰਗੂ ਬਹੁਤ ਵੱਡੇ ਦੋਸ਼ੀ ਨੇ, ਬਰਾਬਰ ਦੇ ਦੋਸ਼ੀ ਨੇ। ਉੱਥੇ ਇਤਿਹਾਸ ਨੂੰ ਬਿਲਕੁਲ ਪਿੱਛੇ ਖਿੱਚ ਕੇ ਤੇ ਸਿਰਫ ਸਾਰਾ ਦੋਸ਼ ਇੱਕ ਕਮਿਊਨਿਟੀ ਦੇ ਮੁਸਲਮਾਨਾਂ ਨੇ ਕੀਤਾ ਜੀ, ਮੁਸਲਮਾਨਾਂ ਨੇ ਕੀਤਾ, ਇਹ ਗੱਲ ਕੀਤੀ ਜਾ ਰਹੀ ਹੈ। ਜਦ ਕਿ ਸਾਡਾ ਇਤਿਹਾਸ ਜਿਹੜਾ ਸਵਰਨ ਅੱਖਰਾਂ 'ਚ ਲਿਖਿਆ ਹੋਇਆ, ਸੁਨਹਿਰੀ ਅੱਖਰਾਂ 'ਚ ਲਿਖਿਆ ਹੋਇਆ ਵੀ ਗੰਗੂ ਦਾ ਕੀ ਕਿਰਦਾਰ ਸੀਗਾ, ਸੁੱਚਾ ਨੰਦ ਦਾ ਕੀ ਕਿਰਦਾਰ ਸੀ ਜਦੋਂ ਉਹਨਾਂ ਨੇ ਸ਼ਹੀਦ ਕਰਾਏ, ਬੱਚੇ ਸ਼ਹੀਦ ਕਰਾਏ, ਉਹ ਕਿਉਂ ਨਹੀਂ ਬੋਲਿਆ ਗਿਆ ਵੀਰ ਬਾਲ ਦਿਵਸ ਤੇ? ਸਭ ਨੇ ਇੱਕੋ ਗੱਲ ਕਹਿ ਦਿੱਤੀ ਜੀ ਰਾਸ਼ਟਰ ਵਾਸਤੇ ਕੁਰਬਾਨੀ ਕੀਤੀ। ਇਹ ਬਿਲਕੁਲ ਝੂਠ ਹੈ। ਇੱਥੋਂ ਹੀ ਸਾਡੇ ਤੇ ਮਨੋਵਿਗਿਆਨਿਕ ਹਮਲਾ, ਰਾਸ਼ਟਰ ਵਾਸਤੇ ਕੁਰਬਾਨੀ ਨਹੀਂ ਹੈ, ਉਹ ਹਿਊਮਨ ਰਾਈਟਸ ਵਾਸਤੇ ਕੁਰਬਾਨੀ ਹੈ।
ਅੱਛਾ, ਤੁਸੀਂ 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 ਇਹ ਗੱਲ ਮੰਨਦੇ ਹੋ ਵੀ ਜਦੋਂ ਸਾਹਿਬਜ਼ਾਦਿਆਂ ਨੂੰ ਇੱਕ ਦੇਸ਼ ਦੀ ਸੁਰੱਖਿਆ ਦੇ ਲਈ ਜਾਂ ਰਾਸ਼ਟਰ ਦੇ ਲਈ ਕੁਰਬਾਨ ਹੋਣ ਦੀ ਜਿਹੜੀ ਜਿਹੜੀ ਉਹ ਤਕਦੀਰ ਪੇਸ਼ ਕੀਤੀ ਜਾਂਦੀ ਤਸਵੀਰ, ਤੁਹਾਨੂੰ ਉਹਨੂੰ ਰਾਸ਼ਟਰਵਾਦੀ ਹੋਣ ਤੇ ਤਕਲੀਫ ਹੈ?
ਯੈਸ, ਬਿਲਕੁਲ ਉਹੀ ਤਸਵੀਰ।
ਰਾਸ਼ਟਰਵਾਦੀ ਹੋਣ ਤੇ ਇਹ ਗੱਲ ਆ ਵੀ ਉਹਦੇ ਨਾਲ ਸਾਡਾ ਇਤਿਹਾਸ ਖਤਮ ਹੁੰਦਾ ਵੀਰ ਜੀ। ਉਦੋਂ ਤੇ ਰਾਸ਼ਟਰ ਦਾ ਨਾਮ ਹੀ ਨਹੀਂ ਸੀਗਾ।
ਹੂੰ
When the ਸਾਹਿਬਜ਼ਾਦੇ ਗਿਵਨ ਦਾ ਮਾਰਟਰੀਅਡ, ਉਸ ਟਾਈਮ ਤੇ ਨੇਸ਼ਨ ਦਾ ਕਨਸੈਪਟ ਹੀ ਨਹੀਂ ਸੀ। ਅਸੀਂ ਕਿਵੇਂ ਮੰਨ ਲਈਏ ਉਹਨੂੰ?
ਠੀਕ ਹੈ।
ਇਹ ਸਵਾਲ ਤੇ ਇਹ ਆ, ਕਲੋਨੀਅਲ ਸਿਸਟਮ ਆਇਆ ਬ੍ਰਿਟਿਸ਼ ਈਰਾ ਦੇ ਵਿੱਚ। ਬ੍ਰਿਟਿਸ਼ ਈਰਾ ਵੀਹਵੀਂ ਸਦੀ ਚ ਸਾਨੂੰ ਕਲੋਨੀਅਲ ਸਿਸਟਮ ਦੇ ਵਿੱਚ ਲੈ ਕੇ ਆਉਂਦਾ ਵੀ ਅਸੀਂ ਨੇਸ਼ਨ ਬਣਾਉਣਾ, ਅਸੀਂ ਇਹ ਕਰਨਾ, ਉਹ ਕਰ, ਉਦੋਂ ਦੀ ਗੱਲਾਂ ਨੇ ਇਹ ਤੇ।
ਹੂੰ
ਸਾਹਿਬਜ਼ਾਦੇ ਦੀ ਕੁਰਬਾਨੀ ਅੱਜ ਤੋਂ ਕਈ ਸੌ ਸਾਲ ਪਹਿਲਾਂ ਆ, ਕਰੀਬ ਕਰੀਬ ਸਾਢੇ ਤਿੰਨ।
ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਤੁਸੀਂ ਕਿੱਦਾਂ ਡਿਫਾਈਨ ਕਰੋਗੇ, ਕਾਹਦੇ ਲਈ ਸੀ?
ਮੈਂ ਉਹ ਹਿਊਮਨ ਰਾਈਟਸ ਵਾਸਤੇ ਸੀ। ਸਭ ਤੋਂ ਵੱਡੀ ਕੁਰਬਾਨੀ। ਉਹਨਾਂ ਨੇ ਕਿਹਾ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਆ, ਆਪਣੇ ਹਿਸਾਬ ਨਾਲ ਰਹਿ ਸਕਦਾ, ਜ਼ਬਰਦਸਤੀ ਨਹੀਂ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਪਾਉਣ ਧੱਕੇ ਨਾਲ ਆਏ ਸੀ, ਉਹਨਾਂ ਕਿਹਾ ਧੱਕਾ ਨਹੀਂ ਹੋਣ ਦੇਣਾ। ਇੱਧਰ ਧੱਕੇ ਨਾਲ ਲਾਹ ਰਹੇ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਟਾਈਮ ਤੇ, ਉਹਨਾਂ ਕਿਹਾ ਧੱਕਾ ਨਹੀਂ ਹੋਣ ਦੇਣਾ। ਇਹ ਧੱਕੇ ਦੇ ਖਿਲਾਫ ਤੇ ਸਿੱਖ ਲੜੇ ਆ, ਹਿਊਮਨ ਰਾਈਟਸ ਵਾਸਤੇ ਲੜੇ ਆ।
ਹੂੰ
ਅਸਲ ਦੇ ਵਿੱਚ ਅਗਰ ਮੈਂ ਯੂਐਨਓ ਨੂੰ ਵੀ ਬੇਨਤੀ ਕਰਾਂਗਾ, ਹਿਊਮਨ ਰਾਈਟਸ ਤੇ ਤੁਸੀਂ ਕੁਝ ਕਹਿਣਾ ਤਾਂ ਸਿੱਖ ਗੁਰੂਆਂ ਤੋਂ ਵੱਡਾ ਐਗਜ਼ਾਮਪਲ ਨਹੀਂ ਹੈ।
ਹੂੰ
ਉਹ ਇੱਥੋਂ ਨਫਰੀ ਕਰਤਾ ਗਿਆ, ਵੀਰ ਬਾਲ ਦਿਵਸ ਦੇ ਉੱਤੇ ਆ ਕੇ ਉਹ ਨਫਰੀ ਕਰਤਾ ਗਿਆ, ਉਹ ਖਤਮ ਕਰਤੀਆਂ ਗਈਆਂ ਗੱਲਾਂ। ਇਹਦੇ ਨਾਲ ਕੀ ਹੋਏਗਾ? ਸਾਈਕੋਲੋਜੀਕਲੀ ਇਫੈਕਟ ਸਿੱਖਾਂ ਤੇ ਪਏਗਾ। ਅੱਜ ਮੈਨੂੰ ਇੱਕ ਬੰਦਾ ਮਿਲਿਆ, ਮੈਨੂੰ ਕਹਿੰਦਾ ਜੀ ਦੇਖੋ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਵੀਰ ਬਾਲ ਦਿਵਸ ਮਨਾ ਕੇ। ਮੈਂ ਕੀ ਕਿਹਾ ਉੱਥੇ? ਉਹਨਾਂ ਨੇ ਕਿਹਾ ਜੀ ਇਹਨਾਂ ਨੇ ਕੁਰਬਾਨੀ ਕੀਤੀ ਦੇਸ਼ ਤੇ ਰਾਸ਼ਟਰ ਵਾਸਤੇ। ਗੱਲ ਖਤਮ ਹੋ ਗਈ, ਸਾਡਾ ਇਤਿਹਾਸ ਤੇ ਫਿਰ ਪਿੱਛੇ ਰਹਿ ਗਿਆ।
ਮੈਂ ਕਿਹਾ ਤੁਹਾਡੇ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਉਹਨਾਂ ਦੀ ਕੁਰਬਾਨੀ ਆ ਉਸ ਨੂੰ ਇੱਕ ਏਰੀਏ ਤੱਕ ਸੀਮਿਤ ਕੀਤਾ ਜਾ ਰਿਹਾ, ਉਹ ਪੂਰੇ ਵਿਸ਼ਵ ਦੇ ਲਈ ਹੈ।
ਯੈਸ, ਬਹੁਤ ਸਾਡਾ ਜਿਹੜਾ ਇਤਿਹਾਸ ਹੈ, ਕੋਈ ਵੀ ਤੁਸੀਂ ਪ੍ਰਸੰਗ ਲੈ ਲਓ, ਕੋਈ ਵੀ ਤੁਸੀਂ ਇਨਸੀਡੈਂਟ ਲੈ ਲਓ, ਉਹ ਪੂਰੇ ਲੋਕਾਈ ਵਾਸਤੇ, ਪੂਰੇ ਵਰਲਡ ਵਾਸਤੇ, ਇੱਕ ਵਾਸਤੇ ਨਹੀਂ ਹੈ। ਦੂਸਰੀ ਜਿਹੜੀ ਸਭ ਤੋਂ ਵੱਡੀ ਕੰਮ ਗੱਲ ਹੈ ਉਹ ਇਹ ਹੈ ਵੀ ਅਸੀਂ ਗੁਰੂ ਸਾਹਿਬ ਦੇ ਸਿੱਖ ਹਾਂ ਤੇ ਗੁਰਬਾਣੀ ਦਾ ਇੱਕ ਪਾਵਨ ਸ਼ਬਦ ਮੈਨੂੰ ਯਾਦ ਆ ਗਿਆ। ਮਹਾਰਾਜ ਕਹਿੰਦੇ ਵਿਣ ਸਤਿਗੁਰ ਕੈ ਹੁਕਮੈ, ਬਿਨ ਸਤਿਗੁਰ ਕੈ ਹੁਕਮੈ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜੈ, ਤਿਸ ਗੁਰਸਿੱਖ ਫਿਰ ਨੇੜ ਨਾ ਆਵੇ। ਹੁਣ ਸਰਕਾਰ ਨੂੰ ਸਿੱਖ ਇੰਟੈਲੈਕਚੁਅਲ ਦੀ ਸਲਾਹ ਲੈਣੀ ਚਾਹੀਦੀ ਸੀ ਤੇ ਮੈਨੂੰ ਲੱਗਦਾ ਸਿੱਖ ਇੰਟੈਲੈਕਚੁਅਲ ਬੜੇ ਬੇਵਕੂਫ ਜਿਹੜੇ ਉੱਥੇ ਬੈਠੇ ਸਨ ਸਰਕਾਰ ਦੇ ਵਿੱਚ, ਬੜੇ ਬੇਵਕੂਫ ਸਨ। ਮੈਂ ਬੇਵਕੂਫੀ ਵਰਡ ਯੂਜ਼ ਕਰਾਂਗਾ। ਤੁਸੀਂ ਸਿੱਖ ਕਲਚਰ ਨੂੰ ਤਾਂ ਦੱਸਦੇ ਘੱਟੋ ਘੱਟ ਵੀ ਅਸੀਂ ਇਸ ਤਰੀਕੇ ਨਾਲ ਮਨਾਉਣਾ ਹੈ।
ਅੱਛਾ ਅੱਛਾ ਪੰਨੂ ਸਾਹਿਬ, ਮੈਨੂੰ ਇਸੇ ਗੱਲ ਦੇ ਉੱਤੇ ਮੈਂ ਆ ਰਿਹਾ ਸੀ ਵੀ ਉੱਥੇ ਜਦੋਂ ਇਹ ਸਟੇਜ ਤੋਂ ਬੋਲਿਆ ਜਾ ਰਿਹਾ ਇਦਾਂ ਵੀ ਵੀਰ ਬਾਲ ਵੀਰ ਬਾਲ ਵੀਰ ਬਾਲ ਸਾਹਿਬਜ਼ਾਦਿਆਂ ਨੂੰ ਬੋਲਿਆ ਜਾ ਰਿਹਾ, ਉੱਥੇ ਜਿਹੜੇ ਆਪਣੇ ਆਪ ਨੂੰ ਸਿੱਖ ਕੌਮ ਦੇ ਵੱਡੇ ਆਗੂ ਕਹਾਉਂਦੇ ਨੇ ਉਹ ਸਾਰੇ ਬੈਠੇ ਹੋਏ ਨੇ ਅੱਗੇ, ਤੇ ਉਹ ਕੀ ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਜਾਂ ਅੰਦਰ ਨੀਤ ਨਹੀਂ ਹੈ ਦੱਸਣ ਦੀ?
ਮੈਂ ਉਹੀ ਗੱਲ ਕਰ ਨੀਅਤ ਨਹੀਂ ਹੈ। ਉਹ ਸਰਕਾਰ ਅੱਗੇ ਬੋਲਣਾ ਨਹੀਂ ਚਾਹੁੰਦੇ, ਮਿੱਟੀ ਕੇ ਮਾਧੋ ਬਣਨਾ ਚਾਹੁੰਦੇ ਆ, ਤਾਂ ਨਹੀਂ ਬੋਲੇ। ਅਦਰਵਾਈਜ਼ ਉਹ ਕਹਿ ਸਕਦੇ ਸੀ ਵੀ ਦੇਖੋ ਤੁਸੀਂ ਦਿਨ ਮਨਾਓ, ਸਰਕਾਰੀ ਤੌਰ ਤੇ ਮਨਾਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਸਾਹਿਬਜ਼ਾਦੇ ਨੇ ਤੇ ਸਾਹਿਬਜ਼ਾਦੇ ਹੀ ਰਹਿਣਗੇ, ਉਹ ਮਾਲਕ ਦੇ ਪੁੱਤਰ ਨੇ, ਮਾਲਕ ਦੇ ਪੁੱਤਰ ਹੀ ਰਹਿਣਗੇ, ਉਹ ਸਵਰਨਟੀ ਨੇ, ਉਹ ਸਹਿਜਾ ਸ਼ਹਿਜ਼ਾਦੇ ਨੇ, ਯੈਸ, ਸਵਰਨਟੀ ਵਾਸਤੇ ਲੜੇ ਨੇ।
ਪ੍ਰਭੂ ਸੱਤਾ ਦੇ ਲਈ ਲੜਦੇ ਨੇ।
ਔਰ ਦੂਸਰੀ ਗੱਲ ਇੱਕ ਹੋਰ ਆ, ਜਿਹੜਾ ਸਾਹਿਬਜ਼ਾਦੇ ਵਰਡ ਮੈਂ ਕਿਹਾ, ਉਹਦਾ ਅਗਰ ਦੂਸਰੇ ਅਕਸ਼ਰਾਂ 'ਚ ਅਸੀਂ ਅਰਥ ਕਰੀਏ ਤਾਂ ਯੁਵਰਾਜ ਬਣਦਾ।
ਹੂੰ ਹੂੰ
ਰਾਜੇ ਦੇ ਪੁੱਤਰ,
ਹੂੰ ਬਾਦਸ਼ਾਹ ਦੇ।
ਬਾਦਸ਼ਾਹ ਦੇ ਪੁੱਤਰ, ਤੇ ਅਸੀਂ ਕਿੱਥੇ ਲੈ ਆਂਦਾ ਉਹਨਾਂ ਨੂੰ? ਇੱਕ ਚੀਜ਼ ਹੋਰ ਆ, ਇਹਦੇ ਚ ਕਨਸੈਪਟ ਬੜਾ ਕਲੀਅਰ ਆ। ਜੇ ਵੱਡੇ ਸਾਹਿਬਜ਼ਾਦੇ ਅਸੀਂ ਕਹਿੰਦੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ, ਅਸੀਂ ਉਹਨਾਂ ਨੂੰ ਕਦੀ ਬਾਲ ਨਹੀਂ ਕਿਹਾ, ਅਸੀਂ ਬਾਬਾ ਕਹਿ ਕੇ ਸੰਬੋਧਨ ਕਰਨੇ ਆ। ਉਹਦਾ ਕਾਰਨ ਆ ਵੱਡੇ ਸਾਹਿਬਜ਼ਾਦੇ ਲੜੇ ਨੇ ਤੇ ਛੋਟੇ ਖੜੇ ਨੇ। ਇਹ ਬੜਾ ਵੱਡਾ ਕਨਸੈਪਟ ਆ। ਲੜ ਕੇ ਅਸੀਂ ਭੱਜੇ ਨਹੀਂ, ਅਸੀਂ ਲੜ ਕੇ ਸ਼ਹੀਦੀਆਂ ਦਿੱਤੀਆਂ ਤੇ ਖੜ ਕੇ ਸ਼ਹੀਦੀਆਂ ਦਿੱਤੀਆਂ।
ਹੂੰ ਅਸੀਂ ਖੜਨਾ ਵੀ ਜਾਣਦੇ ਹਾਂ, ਲੜਨਾ ਵੀ ਜਾਣਦੇ ਹਾਂ।
ਲੜਨਾ ਵੀ ਜਾਣਦੇ। ਇਹ ਗੱਲ ਅਸੀਂ ਇਸ ਵੀਰ ਬਾਲ ਦਿਵਸ 'ਚ ਖਤਮ ਕਰਤੀ ਅਸੀਂ। ਇਹ ਗੱਲਾਂ ਤੇ ਹੋਈਆਂ ਹੀ ਨਹੀਂ ਉੱਥੇ। ਉੱਥੇ ਤੇ ਕਿਹਾ ਜੀ ਦੇਖੋ ਜੀ ਇਹਨਾਂ ਨੇ ਦੇਸ਼ ਕੇ ਲਈ, ਰਾਸ਼ਟਰ ਕੇ ਲਈ ਕੁਰਬਾਨੀ ਕਰੀ। ਉਹ ਬਾਈ ਉਦੋਂ ਦਾ ਦੇਸ਼ ਜਿਹੜਾ ਹੈ ਨਾ, ਉਹ ਨੇਸ਼ਨ ਕਨਸੈਪਟ ਨਹੀਂ ਸੀਗਾ ਉਸ ਟਾਈਮ। ਤੁਸੀਂ ਇੱਕੋ ਗੱਲ ਕਹੋ, ਵਰਲਡ ਦੇ ਵਰਲਡ ਵਾਸਤੇ, ਹਿਊਮਨ ਰਾਈਟਸ ਵਾਸਤੇ ਸਾਹਿਬਜ਼ਾਦਿਆਂ ਨੇ ਕੁਰਬਾਨੀ ਕੀਤੀ, ਵਿਸ਼ਵ ਦੇ ਮਨੁੱਖੀ ਅਧਿਕਾਰਾਂ ਲਈ, ਮਨੁੱਖੀ ਅਧਿਕਾਰਾਂ ਲਈ।
ਵਿਸ਼ਵ ਸ਼ਾਂਤੀ ਲਈ ਇਹ ਕਹਿ ਲਓ, ਵਿਸ਼ਵ ਹੂੰ
ਜਦੋਂ ਮਨੁੱਖੀ ਅਧਿਕਾਰ ਮਿਲਣਗੇ, ਸ਼ਾਂਤੀ ਆਪੇ ਆ ਜਾਣੀ ਆ।
ਅੱਛਾ ਪੰਨੂ ਸਾਹਿਬ, ਮੈਨੂੰ ਇੱਕ ਗੱਲ ਹੋਰ ਦੱਸੋ, ਕਈ ਵਾਰ ਇਦਾਂ ਵੀ ਹੁੰਦਾ ਵੀ ਜਿਹੜਾ ਬੰਦਾ ਸਾਹਮਣੇ ਕਹਿਣ ਵਾਲਾ ਗਾ ਉਹਦੀ ਨੀਅਤ ਵਿੱਚ ਜਿਹੜੀ ਖੋਟ ਨਹੀਂ ਹੁੰਦਾ, ਕਈ ਵਾਰ ਉਹਨੂੰ ਗਿਆਨ ਨਹੀਂ ਉਸ ਗੱਲ ਦਾ ਹੁੰਦਾ, ਤੇ ਉਸ ਗੱਲ ਨੂੰ ਜਾਣਕਾਰੀ ਦੇਣਾ ਜਾਂ ਗਿਆਨ ਦੇਣਾ ਉਹ ਸਾਡੇ ਧਾਰਮਿਕ ਆਗੂਆਂ ਦਾ ਫਰਜ਼ ਹੁੰਦਾ।
ਠੀਕ ਗੱਲ ਆ, ਬਿਲਕੁਲ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਹੋ ਸਕਦਾ ਵੀ ਇਹਨਾਂ ਸਰਕਾਰਾਂ ਦੀ ਨੀਅਤ ਵਿੱਚ ਖੋਟ ਨਾ ਹੋਵੇ, ਪਰ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਜੋ ਆਪਣੇ ਆਪ ਨੂੰ ਲੱਗਦੇ ਨੇ, ਉਹ ਉਹਨਾਂ 'ਚ ਗੜਬੜ ਹੈ ਕੋਈ?
ਉਹਨਾਂ ਚ ਬਿਲਕੁਲ। ਮੈਂ ਪਹਿਲਾਂ ਹੀ ਗੁਰਬਾਣੀ ਦਾ ਪਾਵਨ ਸ਼ਬਦ ਬੋਲਿਆ, ਵਿਣ ਸਤਿਗੁਰ ਕੈ ਹੁਕਮੈ ਜੇ ਕੋਈ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜੈ, ਤਿਸ ਗੁਰਸਿੱਖ ਫਿਰ ਨੇੜ ਨਾ ਆਵੇ। ਹੁਣ ਇਹ ਗੁਰਸਿੱਖਾਂ ਨੇ ਦੇਖਣਾ, ਤੇ ਜੇ ਗੁਰਸਿੱਖਾਂ ਨੂੰ ਸਵਾਰਥ ਕਰਕੇ, ਲੋਭ ਕਰਕੇ ਸਰਕਾਰ ਅੱਗੇ ਝੁਕਣਾ ਪੈ ਰਿਹਾ, ਤੇ ਫਿਰ ਗਲਤੀ ਸਿੱਖਾਂ ਦੀ ਆ। ਤੇ ਉਹਨਾਂ ਨੂੰ ਪੂਰਾ ਇਹਦੇ ਵਿੱਚ ਆ ਕੇ ਰੋਲ ਅਦਾ ਕਰਨਾ ਚਾਹੀਦਾ। ਇਹਦੇ ਵਿੱਚ ਇਹ ਹੈ ਵੀ ਜਿਹੜੇ ਬੰਦੇ ਨਾਲ ਸਰਕਾਰ ਦੇ ਅਟੈਚ ਸੀਗੇ ਇਸ ਵੀਰ ਬਾਲ ਦਿਵਸ ਨੂੰ ਮਨਾਉਣ 'ਚ, ਉਹਨਾਂ ਨੂੰ ਸਰਕਾਰ ਨੂੰ ਦੱਸਣਾ ਚਾਹੀਦਾ ਸੀ ਵੀ ਸਾਡਾ ਸਿੱਖ ਕਲਚਰ ਆ ਆ, ਅਸੀਂ ਇਸ ਹਿਸਾਬ ਨਾਲ ਮਨਾਉਣਾ ਚਾਹੁੰਦੇ ਹਾਂ। ਜੇ ਸਰਕਾਰ ਨਾ ਮਨਾਉਂਦੀ ਤੇ ਆਪੇ ਨੀਅਤ ਸਾਫ਼ ਹੋ ਜਾਣੀ ਸੀ, ਪਰ ਇਹ ਨਾਲ ਹੀ ਰਲ ਗਏ।
ਅੱਛਾ, ਅਕਾਲ ਤਖਤ ਸਾਹਿਬ ਵੀ ਚੁੱਪ ਹੈ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਚੁੱਪ ਹੈ, ਹਰਿਆਣਾ ਕਮੇਟੀ ਚੁੱਪ ਹੈ, ਦਿੱਲੀ ਕਮੇਟੀ ਚੁੱਪ ਹੈ, ਜਦੋਂ ਕਿ ਬਾਹਰੀ ਤੌਰ ਉੱਤੇ ਕਹਿੰਦੇ ਨੇ ਵੀ ਅਸੀਂ ਸਰਕਾਰਾਂ ਦੇ ਖਿਲਾਫ ਇਦਾਂ ਕਰ ਰਹੇ ਹਾਂ ਜੀ, ਅਸੀਂ ਸਿੱਖ ਧਰਮ ਦੇ ਹਰ ਮੁੱਦੇ ਉੱਤੇ ਬੋਲਦੇ ਹਾਂ। ਜਥੇਦਾਰ ਸਾਹਿਬ ਬਿਲਕੁਲ ਚੁੱਪ ਨੇ ਅਕਾਲ ਤਖਤ ਸਾਹਿਬ ਦੇ। ਕਾਰਨ ਕੀ ਤੁਸੀਂ ਮੰਨਦੇ ਹੋ? ਪਤਾ ਨਹੀਂ ਹੈ ਜਾਂ ਇਸ ਗੱਲ ਨੂੰ ਬਹੁਤਾ ਵੱਡਾ ਮੁੱਦਾ ਮੰਨਦੇ ਹੀ ਨਹੀਂ?
ਨਹੀਂ, ਇਹਦੇ ਵਿੱਚ ਇਹ ਹੈ ਵੀ ਮੈਨੂੰ ਲੱਗਦਾ ਵੀ ਐਸ ਜੀ ਪੀ ਸੀ ਹੋ ਗਈ, ਹਰਿਆਣਾ ਕਮੇਟੀ ਹੋ ਗਈ ਜਾਂ ਦਿੱਲੀ ਕਮੇਟੀ ਹੋ ਗਈ, ਇਸ ਟਾਈਮ ਵੱਡੀਆਂ ਸੰਸਥਾਵਾਂ ਨੇ, ਮੈਨੂੰ ਲੱਗਦਾ ਨਹੀਂ ਉਹ ਸਰਕਾਰ ਨੂੰ ਨਾਰਾਜ਼ ਕਰਨਾ ਚਾਹੁੰਦੇ, ਮੈਨੂੰ ਤਾਂ ਐਂ ਲੱਗਦਾ। ਤੇ ਮੈਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਾਂਗਾ, ਤੁਸੀਂ ਪੂਰੀ ਕੌਮ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਇਹਦੇ ਤੇ ਜ਼ਰੂਰ ਇੱਕ ਆਪਣਾ ਸਟੈਂਡ ਸਪਸ਼ਟ ਕਰੋ ਔਰ ਸਰਕਾਰ ਨੂੰ ਲਿਖੋ ਕਿ ਇਹ ਵੀਰ ਬਾਲ ਦਿਵਸ ਅੱਗੋਂ ਤੋਂ ਨਾ ਮਨਾ ਕੇ ਇਹਨੂੰ ਸਾਹਿਬਜ਼ਾਦਾ ਸ਼ਹੀਦੀ ਦਿਵਸ ਮਨਾਇਆ ਜਾਏ ਤੇ ਜ਼ਿਆਦਾ ਵਧੀਆ ਰਹੇਗਾ। ਤੇ ਉਹਦੇ ਵਿੱਚ ਜਿੰਨਾ ਸਾਡਾ ਇਤਿਹਾਸ ਹੈ, ਚਾਹੇ ਉਹ ਗੰਗੂ ਨਾਲ ਰਿਲੇਟਿਡ ਆ, ਚਾਹੇ ਸੁੱਚਾ ਨੰਦ ਨਾਲ ਰਿਲੇਟਿਡ ਆ ਜਾਂ ਹੋਰ ਆ, ਉਹ ਸਾਰਾ ਦੱਸਿਆ ਜਾਏ। ਇਹਨੂੰ ਸਿਰਫ ਇੱਕ ਨੇਸ਼ਨ ਤੱਕ ਅਸੀਂ ਸੀਮਤ ਨਹੀਂ ਰੱਖ ਸਕਦੇ। ਜਿਵੇਂ ਸਾਰਾਗੜ੍ਹੀ ਦੀ ਹਿਸਟਰੀ ਹੈ, ਵੇਖੋ ਹੁਣ ਇਹਦੇ 'ਚ ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ ਦੇਣਾ ਸਾਰਾਗੜ੍ਹੀ ਦੀ ਜੰਗ ਦਾ। ਸਾਰਾਗੜ੍ਹੀ ਦਾ ਇਤਿਹਾਸ ਯੂਰਪ ਪੂਰੇ 'ਚ ਪੜ੍ਹਾਇਆ ਜਾਂਦਾ, ਕਿਉਂ ਇੰਡੀਆ 'ਚ ਨਹੀਂ ਪੜ੍ਹਾਇਆ ਜਾਂਦਾ?
ਕਿਉਂਕਿ ਉਸ ਟਾਈਮ ਜਿਹੜੀ ਕੁਰਬਾਨੀ ਸੀ ਗੋਰਿਆਂ ਦੇ ਟਾਈਮ ਤੇ ਹੋਈ ਸੀ, ਉਦੋਂ ਗੋਰਿਆਂ ਦਾ ਰਾਜ ਸੀਗਾ।
ਉਹ ਤਾਂ ਲੜੀ ਵੀ ਗੋਰਿਆਂ ਵਾਸਤੇ ਗਈ ਜੰਗ।
ਬਿਲਕੁਲ, ਉਹਨਾਂ ਨੇ ਕੀ ਕੀਤਾ, ਪੂਰੇ ਯੂਰਪ 'ਚ ਪੜ੍ਹਾਉਣਾ ਸ਼ੁਰੂ ਕਰ ਦਿੱਤੀ। ਪੂਰਾ ਯੂਰਪ ਘੱਟੋ ਘੱਟ ਤੀਹ ਬੱਤੀ ਦੇਸ਼ ਨੇ, ਉਹ ਸਾਰਿਆਂ 'ਚ ਪੜ੍ਹਾਈ ਜਾਂਦੀ ਹੈ। ਈਵਨ ਹੁਣ ਯੂ ਐਸ ਏ ਵੀ ਲੈ ਕੇ ਆ ਰਿਹਾ। ਇਵੇਂ ਹੀ ਇੰਡੀਆ ਨੂੰ ਚਾਹੀਦਾ ਵੀ ਇਹਨੂੰ ਵਰਲਡ ਪੱਧਰ ਤੇ ਲੈ ਕੇ ਜਾਏ, ਪਤਾ ਲੱਗੇ ਸਿੱਖਾਂ ਦੇ ਇਤਿਹਾਸ ਦਾ। ਸਾਡੇ ਜਥੇਦਾਰਾਂ ਦਾ ਫਰਜ਼ ਬਣਦਾ, ਇਹਨਾਂ ਨੂੰ ਕਰਨਾ ਪਏਗਾ।
ਸੋ ਪੰਨੂ ਸਾਹਿਬ, ਤੁਸੀਂ ਸਮਾਂ ਦਿੱਤਾ ਸਾਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।